ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel JEETKVLOGS ਦੇ ਵਿੱਚ। ਤੇ punjab ਅਸੀਂ ਆਏ ਹੋਏ ਸੀ ਤੇ 15-20 ਦਿਨ ਹੋ ਗਏ ਆ punjab ਆਏ ਨੂੰ। ਥੋੜ੍ਹਾ ਜਿਹਾ ਕੰਮ ਪੈ ਗਿਆ ਜਿਹਦੇ ਕਰਕੇ ਆਉਣਾ ਪਿਆ। ਤੇ ਵਲੋਗ ਜਿਹੜੇ ਤੁਸੀਂ ਦੇਖ ਰਹੇ ਸੀ ਮੇਰੇ, ਉਹ ਵਲੋਗ ਮੈਂ ਪਹਿਲਾਂ ਜਿਹੜੇ ਰਿਕਾਰਡ ਕੀਤੇ ਦੇ ਸੀ, ਉਹ ਮੈਂ ਆਪਣੇ YouTube channel ਤੇ ਪਾ ਲਿਆ ਸੀ। ਤੇ ਹੁਣ ਸਾਡੇ ਸਫ਼ਰ ਦੀ ਸ਼ੁਰੂਆਤ ਹੋਣ ਲੱਗੀ, ਅਸੀਂ ਜਾ ਰਹੇ ਹਾਂ ਲੇਹ, ਫਿਰ ਦੁਬਾਰਾ ਵਾਪਸ। ਤੇ ਲੇਹ ਅਸੀਂ ਜਾਣਾ ਵਾ ਬੁਲਟ ਤੇ, ਤੇ ਬੁਲਟ ਤੇ ਅਸੀਂ ਜਾਂਦੇ ਹਾਂ। ਤਿਆਰੀ ਆਪਣੀ ਸਾਰੀ ਹੋ ਚੁੱਕੀ ਆ, ਦੇਖੋ ਤਿਆਰੀ ਆਪਣੀ ਹੋ ਚੁੱਕੀ ਆ ਤੇ ਸਮਾਨ ਪੈਕ ਕਰ ਲਿਆ। ਤੇ ਮੌਸਮ ਦੀ ਗੱਲ ਕਰੀਏ ਤੇ ਮੌਸਮ ਜਿਹੜਾ ਵਾ ਬਹੁਤ ਜ਼ਿਆਦਾ ਖਰਾਬ ਆ। ਬਾਰਿਸ਼ ਹਜੇ ਵੀ ਜਿਹੜੀ ਬਾਹਰ ਹੋਣ ਡਈ ਦੀ ਆ, ਆਹ ਦੇਖੋ ਮੈਂ ਤੁਹਾਨੂੰ ਦੱਸਦਾ, ਬਾਰਿਸ਼ ਜੇ ਲੱਗੀ ਹੋਈ ਆ ਤੇ ਪ੍ਰੋਪਰ ਸਾਰੇ ਰਸਤੇ 'ਚ ਇਦਾਂ ਹੀ ਬਾਰਿਸ਼ ਦੇਖਣ ਨੂੰ ਮਿਲਣੀ ਆ। ਆਹ ਦੇਖੋ ਬੱਦਲ ਬਹੁਤ ਜ਼ਿਆਦਾ ਹੋਇਆ ਹੋਇਆ। ਤੇ ਤਿਆਰੀ ਜਿਹੜੀ ਆ ਉਹ ਪੂਰੀ ਚੰਗੀ ਤਰ੍ਹਾਂ ਕੀਤੀ ਆ। ਥੋੜ੍ਹਾ ਜਿਹਾ ਸਮਾਨ ਜਿਹੜਾ ਵਾ ਉਹ ਪਹਿਲਾਂ ਤਾਂ ਇੱਕ ਜ਼ਰੂਰੀ ਆ ਰੇਨਕੋਟ, ਤੇ ਰੇਨਕੋਟ ਮੈਂ ਤੁਹਾਨੂੰ ਦਿਖਾਨਾ। ਇਹ ਰੇਨਕੋਟ ਜਿਹੜਾ ਉਹ ਖਰੀਦਿਆ ਕਿਉਂਕਿ ਸਾਰੇ ਰਸਤੇ ਹੀ ਬਾਰਿਸ਼ ਹੋਣੀ ਹੈ, ਜਿਹਦੇ ਕਰਕੇ ਇਹ ਜ਼ਰੂਰੀ ਆ। ਇੱਕ ਰੇਨਕੋਟ ਤੇ ਇੱਕ ਚਿਹਰੇ 'ਤੇ ਪਾਉਣ ਵਾਸਤੇ ਆਹ ਦੇਖੋ ਇਹ ਵੀ ਖਰੀਦਿਆ, ਇਹ ਵੀ ਬਹੁਤ ਜ਼ਰੂਰੀ ਆ। ਤੇ ਸੇਫਟੀ ਆਪਣੀ ਪੂਰੀ ਆ। ਤੇ ਕਰਦੇ ਹਾਂ ਸ਼ੁਰੂਆਤ ਹੁਣ ਆਪਣੇ ਸਫ਼ਰ ਦੀ। ਤੇ ਲੇਹ ਸੀਰੀਜ਼ ਦੇ ਵਲੋਗ ਤੁਹਾਨੂੰ ਕੰਟੀਨਿਊ ਹੁਣ ਦੇਖਣ ਨੂੰ ਮਿਲਣਗੇ, ਕਿਉਂਕਿ ਸਫ਼ਰ ਤੁਹਾਨੂੰ ਪਤਾ ਲੰਬਾ ਵਾ, 3 ਦਿਨ ਵੀ ਲੱਗ ਸਕਦੇ ਆ, 4 ਦਿਨ ਵੀ ਲੱਗ ਸਕਦੇ ਆ। ਤੇ ਜਾਂਦੇ ਜਾਂਦੇ ਰਸਤੇ 'ਚ ਬਾਰਿਸ਼ ਹੋਣੀ ਆ, ਤੁਹਾਨੂੰ ਉਹ ਦਿਖਾਵਾਂਗੇ। ਬਾਕੀ ਬੜੇ ਬੜੇ ਵਧੀਆ ਵਿਊ, ਲੇਹ ਵਾਲਾ ਰਸਤਾ, ਮਨਾਲੀ ਰਾਹੀਂ ਅਸੀਂ ਜਾਣਾ ਵਾ। ਤੇ ਮਨਾਲੀ ਰਾਹੀਂ ਜਦੋਂ ਅਸੀਂ ਜਾਣਾ ਵਾ ਤੇ ਜਿੰਨੇ ਟੋਪ ਹੈਗੇ ਆ, ਇੱਕ ਬਾਰਾਲਾਚਾ ਟੋਪ ਪੈਂਦਾ, ਉਹ ਅਸੀਂ ਜਿਹੜਾ ਕ੍ਰੋਸ ਕਰਕੇ ਤੇ ਫੇਰ ਲੇਹ ਜਾਣਾ। ਦੁਨੀਆ ਦਾ ਸਭ ਤੋਂ ਵੱਡਾ ਰੋਡ ਖਾਰਦੁੰਗਲਾ ਟੋਪ ਤੁਸੀਂ ਦੇਖਿਆ ਤੇ ਜਦੋਂ ਮੈਂ ਵਲੋਗ ਵੀ ਪਾਇਆ, ਪਰ ਮਨਾਲੀ ਰਸਤੇ ਜਿਹੜਾ ਮੈਂ ਕਦੀ ਗਿਆ ਨਹੀਂ ਨਾ ਆਇਆ, ਪਹਿਲੀ ਵਾਰੀ ਮੈਂ ਜਾ ਰਿਹਾ, ਇਸ ਕਰਕੇ ਤੁਹਾਨੂੰ ਉਹ ਵੀ ਦੇਖਣ ਨੂੰ ਮਿਲ ਜਾਣਾ। ਤੇ ਚਲੋ ਫਿਰ ਕਰਦੇ ਹਾਂ ਸਫ਼ਰ ਦੀ ਸ਼ੁਰੂਆਤ। ਸਵੇਰ ਦੇ 6 ਵੱਜ ਚੁੱਕੇ ਆ ਤੇ ਮਿਲਦੇ ਹਾਂ ਫਿਰ। ਲੋ ਵੀ ਤਿਆਰੀ ਗਈ ਆਪਣੀ ਹੋ ਤੇ ਬਾਰਿਸ਼ ਪੈਣ ਡਈ ਆ ਥੋੜ੍ਹੀ ਥੋੜ੍ਹੀ, ਰੇਨਕੋਟ ਜਿਹੜਾ ਉਹ ਪਾ ਲਿਆ ਵਾ ਤੇ ਤਿਆਰੀ ਆ ਬਿਲਕੁਲ। ਮੋਟਰਸਾਈਕਲ ਬੁਲਟ, ਤੇ ਬਾਰਿਸ਼ ਤੁਹਾਨੂੰ ਪਤਾ ਹੋਣ ਡਈ ਆ। ਤੇ ਹੁਣ ਜਾਂਦੇ ਆ ਬੱਸ ਸਟੈਂਡ, ਉੱਥੇ ਆਪਣਾ ਯਾਰ ਆਇਆ ਚੀਮਾ, ਉਹਨੂੰ ਮਿਲਦੇ ਆ ਤੇ ਫੇਰ ਨਿਕਲਦੇ ਆ ਜੀ, ਚਾਲੇ ਪਾਉਂਦੇ ਆ ਲੇਹ ladakh ਵੱਲ ਨੂੰ। ਤੇ ਬਾਬਾ ਨਾਨਕ ਭਲੀ ਕਰੇ, ਵਧੀਆ ਵਧੀਆ ਸਫ਼ਰ ਲੰਘੇ ਆਪਣਾ। ਆ ਜੀ ਇੱਥੇ ਆ ਕੇ ਬੈਠੇ 10 ਮਿੰਟ ਹੋ ਗਏ ਤੇ ਇਹ ਬੰਦਾ ਹੁਣ ਆਉਣ ਡਿਆ। ਵੇਖੋ 2 ਘੰਟੇ ਲਾ ਕੇ ਹੁਣ ਆਇਆ ਜੀ, ਕੋਈ ਕਦਰ ਨਹੀਂ ਇਹਨਾਂ ਨੂੰ ਟਾਈਮ ਦੀ। ਲੋ ਵੀ ਹਨੂਮਾਨ ਚੌਂਕ ਕਰਾਂਗੇ ਯਾਦ ਉਹਨਾਂ ਨੂੰ। ਲਾਸਟ ਵਾਰੀ ਵੇਖ ਲਈਏ, ਇਹ ਆਪਣੇ ਬੱਬੇ ਵਾਲੀ ਸਾਹਿਬ ਦਾ ਇਹ ਮੋੜ। ਚਲੋ ਪਠਾਨਕੋਟ 'ਚ ਐਂਟਰ ਹੋ ਚੁੱਕੇ ਆ ਤੇ ਪਹਾੜ ਸਾਹਮਣੇ ਉਹ ਦੇਖੋ, ਬੱਦਲ ਕਿੰਨਾ। ਬਿਲਕੁਲ ਆਉਣ ਵਾਲੇ ਆ ਪਹਾੜ ਦੇ ਅੱਗੇ। ਤੇ ਬਾਰਿਸ਼ ਇਸ ਸਾਈਡ ਥੋੜੀ ਜਿਹੀ ਘੱਟ ਆ, ਨਹੀਂ ਤੇ ਆਪਣੇ ਗੁਰਦਾਸਪੁਰ ਵਾਲੀ ਸਾਈਡ ਤਾਂ ਬਹੁਤ ਜ਼ਿਆਦਾ ਬਾਰਿਸ਼ ਸੀ। ਫੁੱਲ ਤਿਆਰੀ ਨਾਲ ਦੇਖੋ ਬਣਿਆ ਕੀ ਹੋਇਆ ਮੈਂ, ਫੁੱਲ ਤਿਆਰੀ ਨਾਲ ਜਿਹੜਾ ਸੇਫਟੀ ਦੇ ਨਾਲ ਅਸੀਂ ਜਾਂਦੇ ਆ। ਤੇ ਥੋੜੀ ਜਿਹੀ ਕਵਰ ਕਰਨ ਤੋਂ ਬਾਅਦ ਉਹ ਪਹਾੜੀ ਏਰੀਆ ਸ਼ੁਰੂ ਹੋਏ ਨਾ, ਤੇ ਪਠਾਨਕੋਟ ਤੇ ਤਕਰੀਬਨ ਅਸੀਂ ਪਹੁੰਚ ਗਏ ਆ। ਫਿਰ ਨਾਲ ਨਾਲ ਤੁਹਾਨੂੰ ਅਪਡੇਟ ਕਰਦੇ ਜਾਵਾਂਗੇ। ਲੋ ਵੀ, ਅਸੀਂ ਪਹੁੰਚ ਗਏ ਹਾਂ ਮੁਕੇਰੀਆਂ ਤੇ ਇੱਥੇ ਥੋੜਾ ਜਿਹਾ ਰੈਸਟ ਜਿਹੜਾ ਉਹ ਕਰਦੇ ਹਾਂ 5 ਕੁ ਮਿੰਟ। ਤੇ ਪਹਿਲਾਂ ਅਸੀਂ ਗਏ ਸੀ ਪਠਾਨਕੋਟ ਨੂੰ, ਪਠਾਨਕੋਟ ਨੂੰ ਪਹਿਲਾਂ ਨਿਕਲੇ ਸੀ ਤੇ ਪਠਾਨਕੋਟ ਜਾ ਕੇ ਪਤਾ ਲੱਗਾ ਵੀ ਜਿਹੜਾ ਰਸਤਾ ਵਾ ਪਾਲਮਪੁਰ ਵਾਲੀ ਸਾਈਡ ਦਾ, ਤੇ ਧਰਮਸ਼ਾਲਾ ਪਾਲਮਪੁਰ ਵਾਲੀ ਸਾਈਡ ਦਾ ਰਸਤਾ, ਉਹ ਜਿਹੜਾ ਰਸਤਾ ਵਾ ਉਹ ਬਹੁਤ ਜ਼ਿਆਦਾ ਖਰਾਬ ਆ, ਮਤਲਬ ਵੀ ਕੰਮ ਚੱਲ ਰਿਹਾ ਉਹ ਰਸਤੇ ਤੇ। ਇਸ ਕਰਕੇ ਹੁਣ ਫਿਰ ਅਸੀਂ ਆਏ ਆ ਮੁਕੇਰੀਆਂ ਵਾਲੀ ਸਾਈਡ। ਤੇ ਰਸਤੇ 'ਚ ਪਠਾਨਕੋਟ ਵਾਲੀ ਸਾਈਡ ਥੋੜੀ ਜਿਹੀ ਬਾਰਿਸ਼ ਘੱਟ ਸੀ, ਪਰ ਮੁਕੇਰੀਆਂ ਵਾਲੀ ਸਾਈਡ ਤੇ ਜਦੋਂ ਅਸੀਂ ਆਏ ਆ ਤੇ ਬਹੁਤ ਜ਼ਿਆਦਾ ਬਾਰਿਸ਼ ਹਜੇ ਲਗਾਤਾਰ ਬਾਰਿਸ਼ ਪੈਣ ਡਈ ਆ, ਬਹੁਤ ਤੇਜ਼ ਆ। ਤੇ ਅੱਗੇ ਹੁਣ ਅਸੀਂ ਜਾਣਾ ਵਾ ਤਲਵਾੜੇ ਵੱਲ ਨੂੰ, ਦੇਖਦੇ ਆ ਕੀ ਹਿਸਾਬ ਕਿਤਾਬ ਆ। ਇੱਕ ਚੱਕਰ ਇਹ ਆ ਵੀ ਮਿੰਟ ਕੁ ਬਾਅਦ ਆਹ ਰੱਸੀਆਂ, ਕੋਸ਼ਿਸ਼ ਤੇ ਬੜੀ ਕੀਤੀ ਆ, ਤੇ ਚਲੋ ਇਹ ਕੰਮ ਤੇ ਚੱਲਦਾ ਹੀ ਰਹਿਣਾ। ਬਾਕੀ ਥੋੜਾ ਦਾ 15-20 ਕਿਲੋਮੀਟਰ ਦੇ ਏਰੀਆ ਤੋਂ ਬਾਅਦ 'ਚ ਫਿਰ ਅਸੀਂ ਪਹਾੜੀ ਏਰੀਏ 'ਚ ਸ਼ੁਰੂ ਹੋਏ ਨਾ, ਫਿਰ ਅੱਗੇ ਜਾ ਕੇ ਤੇ ਫਿਰ ਤੁਹਾਨੂੰ ਦੱਸਦੇ ਹਾਂ ਹਿਸਾਬ ਕਿਤਾਬ ਲਾ ਕੇ ਕੀ ਕਰਨਾ। ਤਲਵਾੜਾ ਕ੍ਰੋਸ ਅਸੀਂ ਕਰ ਚੁੱਕੇ ਹਾਂ। ਹੁਣ ਅਸੀਂ ਦੋਸਤਪੁਰ ਦੇ ਰਸਤੇ ਵੱਲ ਜਾਣ ਡੇ ਆ। ਤੇ ਇੱਧਰਲੀ ਸਾਈਡ ਤੇ ਨਾਲ ਹੀ ਇੱਧਰਲੇ ਪਾਸੇ ਜਿਹੜੇ ਪਹਾੜ ਬਿਲਕੁਲ ਹੀ ਹਰੇ ਦਰਖਤ ਉੱਗੇ ਦੇ ਪਹਾੜਾਂ ਦੇ, ਉਹ ਉੱਥੋਂ ਦਿਖ ਰਹੇ ਆ ਬਿਲਕੁਲ ਹੀ। ਤੇ ਇਹ ਏਰੀਆ ਥੋੜਾ ਜਿਹਾ ਪਹਾੜੀ ਏਰੀਆ ਆ ਜਾਂਦਾ ਤੇ ਬਾਰਿਸ਼ ਥੋੜੀ ਜਿਹੀ ਘੱਟ ਹੋਈ ਸੀ, ਉਸ ਤੋਂ ਬਾਅਦ ਫੇਰ ਹੁਣ ਉਦਾਂ ਹੀ ਬਾਰਿਸ਼ ਜਿਹੜੀ ਸ਼ੁਰੂ ਹੋ ਗਈ ਆ। ਤੇ 10 ਕੁ ਮਿੰਟ ਅਸੀਂ ਪਿੱਛੇ ਪੰਪ ਤੇ ਰੁਕੇ ਸੀ, ਥੋੜਾ ਜਿਹੀ ਰੈਸਟ ਦਿੱਤੀ ਆ ਬਾਈਕ ਨੂੰ ਵੀ, ਫਿਰ ਅਸੀਂ ਚੱਲ ਪਏ ਆ। ਤੇ ਕਾਫੀ ਲੰਬਾ ਜੇ ਰਸਤਾ। ਤੇ ਪਹਿਲਾਂ ਅਸੀਂ ਅਨੰਦਪੁਰ ਸਾਹਿਬ ਜਾਣਾ, ਅਨੰਦਪੁਰ ਸਾਹਿਬ ਤੋਂ ਫਿਰ ਅਸੀਂ ਮਨਾਲੀ ਵਾਲੀ ਸਾਈਡ ਨੂੰ, ਮੰਡੀ ਵਾਲੀ ਸਾਈਡ ਨੂੰ ਆਉਣਾ, ਕਿਉਂਕਿ ਪਾਲਮਪੁਰ ਵਾਲਾ ਰਸਤਾ ਜਿਹੜਾ ਉਹ ਬਹੁਤ ਜ਼ਿਆਦਾ ਖਰਾਬ ਸੀ, ਸ਼ਾਇਦ ਕੰਮ ਚੱਲ ਰਿਹਾ। ਤੇ ਇਸ ਕਰਕੇ ਇੱਧਰ ਨੂੰ ਹੁਣ ਅਸੀਂ ਆਏ ਆ ਤੇ ਇਹ ਰੋਡ ਠੀਕ ਹੀ ਆ, ਕਿਤੇ ਕਿਤੇ ਥੋੜਾ ਜਿਹਾ ਖਰਾਬ ਆਂਦਾ ਵਾ, ਨਹੀਂ ਤੇ ਰੋਡ ਜਿਹੜਾ ਬਿਲਕੁਲ ਤਕਰੀਬਨ ਠੀਕ ਹੀ ਹੈਗਾ। ਤੇ ਪਹਾੜੀ ਏਰੀਆ ਇੱਕ ਹਿਸਾਬ ਦਾ ਸ਼ੁਰੂ ਹੋ ਗਿਆ ਵਾ। ਥੋੜਾ ਜਿਹਾ ਅੱਗੇ ਜਾ ਕੇ, ਥੋੜਾ ਜਿਹਾ ਅੱਗੇ ਊਨਾ ਆਣਾ, ਊਨਾ ਤੋਂ ਬਾਅਦ ਫਿਰ ਸ਼੍ਰੀ ਅਨੰਦਪੁਰ ਸਾਹਿਬ, ਤੇ ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਬਾਈਪਾਸ ਬਣਿਆ ਚੰਡੀਗੜ੍ਹ ਤੋਂ ਮਨਾਲੀ, ਉਹ ਵਾਲੇ ਬਾਈਪਾਸ ਤੇ ਅਸੀਂ ਜਿਹੜਾ ਵਾ ਚੱਲ ਜਾਣਾ। ਤੇ ਫਿਰ ਰੋਡ ਅੱਗੇ ਕੁਝ ਹੱਦ ਤੱਕ ਤੇ ਕਾਫੀ ਠੀਕ ਆ। ਹੁਣ ਅੱਗੇ ਜਾ ਕੇ ਦੇਖਾਂਗੇ ਕੀ ਬਣਦਾ ਵਾ। ਇਹ ਦੇਖੋ, ਊਨਾ ਲਾਗੇ ਪਹੁੰਚਿਆ ਮੈਂ ਤੇ ਪਤਾ ਨਹੀਂ ਕਿੱਧਰੋਂ ਪਾਣੀ ਛੱਡਿਆ। ਦੇਖੋ, ਪਾਣੀ ਛੱਡਤਾ ਤੇ ਆਹ ਸਾਹਮਣੇ ਪੈਲਸ ਆ, ਇਹ ਵੀ ਡੁੱਬਿਆ ਪਿਆ ਵੇਖੋ ਸਾਰਾ ਹੀ। ਤੇ ਇੱਧਰ ਨੂੰ ਪਾਣੀ ਵੇਖੋ ਕਿੰਨਾ ਤੇਜ਼ ਜਾਣ ਡਿਆ, ਫੁੱਲ ਤੇਜ਼ੀ ਨਾਲ ਪਾਣੀ ਗਾਂਹ ਨੂੰ ਜਾਣ ਡਿਆ ਵਾ। ਤੇ ਪਿੱਛੇ ਆ ਘਰ ਜਿੰਨੇ ਸੀ, ਪਿੱਛੇ ਘਰ ਇਹ ਸਾਰੇ ਡੁੱਬੇ ਦੇ ਆ ਪਿੱਛੇ ਆ। ਇਹ ਹਾਲਾਤ ਆ ਹਿਮਾਚਲ ਦੇ। ਲੋ ਜੀ, ਇਹ ਅਸੀਂ ਪਹੁੰਚ ਗਏ ਆ ਮੰਡੀ ਵਾਲੇ ਰੋਡ ਤੇ। ਤੇ ਰੁਕੇ ਸੀ ਤੇ ਤੁਹਾਨੂੰ ਮੈਂ ਵਿਊ ਦੱਸਦਾ। ਪਹਾੜੀਆਂ ਵਾਲਾ ਏਰੀਆ ਜਿਹੜਾ ਬਿਲਕੁਲ ਆ ਚੁੱਕਿਆ ਹੁਣ। ਇਹਨਾਂ punjab 'ਚ ਤੇ ਹੁਣ ਹਿਮਾਚਲ 'ਚ ਐਂਟਰ ਹੋ ਚੁੱਕੇ ਆ। ਤੇ ਆਹ ਦੇਖੋ ਤੁਸੀਂ, ਆਹ ਦੇਖੋ। ਇਹ ਸਭ ਬਿਆਸ ਦਰਿਆ ਜਿਹੜਾ ਤੇ ਘੋਰ ਦਰਿਆ ਇਹਦੇ ਵਿੱਚ ਮਿਕਸ ਹੁੰਦਾ ਵਾ। ਦੇਖੋ ਕਿੰਨਾ ਸੋਹਣਾ ਵਿਊ ਆ। ਇਹ ਆ ਵੀ ਬਾਰਿਸ਼ ਇਸ ਸਾਈਡ ਹੈ ਨਹੀਂ ਅਜੇ, ਤੇ ਲੈਂਡਸਲਾਈਡ ਕਾਫੀ ਜ਼ਿਆਦਾ ਤੇ ਪਹਾੜ ਪਹੂੜ ਡਿੱਗੇ ਦੇ ਸੀ। ਤੇ ਉਹ ਆਪਣਾ ਝੋਟਾ ਲੱਗਾ ਤੇ ਖੜਿਆ, ਸਮਾਨ ਸਮੂਨ ਬੰਨ੍ਹ ਕੇ। ਤੇ ਅਜੇ ਵੀ 200 ਕੁ ਕਿਲੋਮੀਟਰ ਜਿਹੜਾ ਉਹ ਮਨਾਲੀ ਹੈਗਾ, 200 ਕਿਲੋਮੀਟਰ ਦੇ ਕਰੀਬ ਅਜੇ ਵੀ ਮਨਾਲੀ ਹੈਗਾ ਵਾ। ਕੋਸ਼ਿਸ਼ ਕਰਨਾ 6 ਵਜੇ ਤੱਕ ਪਹੁੰਚਣ ਦੀ, 2 ਵੱਜ ਗਏ, 4 ਘੰਟਿਆਂ 'ਚ ਅਸੀਂ, ਕਿਉਂਕਿ ਬਾਈਪਾਸ ਬਿਲਕੁਲ ਸਹੀ ਆ। ਦੇਖੋ ਜਿਹੜਾ ਰੋਡ ਆ, ਖੱਡ ਦੇਖੋ ਪਹਿਲਾਂ ਬਿਲਕੁਲ ਥੱਲੇ ਉਹ ਵੇਖੋ ਉੱਥੋਂ ਤੱਕ ਰੋਡ ਆ, ਉਹ ਬਹੁਤ ਵਧੀਆ ਰੋਡ ਆ, ਬਾਈਪਾਸ ਬਣਿਆ ਹੋਇਆ। ਆਹ ਦੇਖੋ, ਥੋੜਾ ਜਿਹਾ ਕਾਫੀ ਜਗ੍ਹਾ ਤੇ ਲੈਂਡਸਲਾਈਡ ਵੀ ਦੇਖਣ ਨੂੰ ਮਿਲੀ ਆ। ਹਜੇ ਮੌਸਮ ਬਹੁਤ ਵਧੀਆ, ਨਜ਼ਾਰੇਦਾਰ ਮੌਸਮ ਹਜੇ ਤਾਂ।